ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Singh blog ਦੇ ਵਿੱਚ। ਤੇ ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਬਨਾਰਸ ਆਏ ਹੋਏ ਆ। ਆਪਾਂ ਇਸ ਟਾਈਮ ਖੜੇ ਆ ਸ਼੍ਰੀ ਗੋਵਰਧਨਪੁਰ ਦੇ ਵਿੱਚ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜਨਮ ਭੂਮੀ ਆ। ਤੇ ਆਪਾਂ ਬਿਲਕੁਲ ਜਿਹੜਾ ਮੰਦਿਰ ਆ ਉਹਦੇ ਉੱਪਰਲੇ ਚੁਬਾਰੇ ਤੇ ਖੜੇ ਆ, ਬਿਲਡਿੰਗ ਦੇ ਬਿਲਕੁਲ ਉੱਤੇ। ਤੇ ਦੇਖੋ ਕਿੰਨਾ ਸੋਹਣਾ ਮਤਲਬ ਸਜਾਇਆ ਹੋਇਆ ਆ ਤੇ ਬਹੁਤ ਸੋਹਣਾ ਜਿਹੜੀ ਸੰਗਤ ਦੇ ਠਹਿਰਨ ਵਾਸਤੇ ਵੀ ਜਿਹੜੀ ਵਿਵਸਥਾ ਕੀਤੀ ਜਾ ਰਹੀ ਆ। ਤੇ ਸਾਹਮਣੇ ਜਿਹੜਾ ਉੱਥੇ ਵੀ ਸੰਗਤ ਦੇ ਠਹਿਰਨੇ ਵਾਸਤੇ ਵਿਵਸਥਾ ਕੀਤੀ ਜਾ ਰਹੀ ਆ। ਤੇ ਆਪਾਂ ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ ਤੇ ਬਾਕੀ ਆਪਾਂ ਤੁਹਾਨੂੰ ਜਿਹੜਾ ਮਹਾਰਾਜ ਜੀ ਦਾ ਜਨਮ ਸਥਾਨ ਆ ਉੱਥੇ ਵੀ ਦਰਸ਼ਨ ਕਰਾਵਾਂਗੇ, ਜਿੱਥੇ ਮਹਾਰਾਜ ਜੀ ਸਤਸੰਗ ਕਰਿਆ ਕਰਦੇ ਸਨ। ਉਹ ਵੀ ਜਿਹੜੀ Imli ਦੇ ਰੁੱਖ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਵੈਸੇ ਉਹ ਸਾਹਮਣੇ ਤੁਸੀਂ ਦੇਖੋਗੇ Imli ਦਾ ਰੁੱਖ ਆ, ਇੱਥੇ ਮਹਾਰਾਜ ਬੈਠ ਕੇ ਸਤਸੰਗ ਕਰਿਆ ਕਰਦੇ ਸਨ। ਇਹ ਵੀ ਆਪਾਂ ਚੰਗੀ ਤਰ੍ਹਾਂ ਤੁਹਾਨੂੰ ਪ੍ਰੋਪਰ ਵੀਡੀਓ ਦੇ ਵਿੱਚ ਦਿਖਾਵਾਂਗੇ। ਹਜੇ ਆਪਾਂ ਫਿਲਹਾਲ ਆਪਾਂ ਉੱਪਰਲੀ ਸਾਈਡ ਖੜੇ ਆ ਮੰਦਿਰ ਦੇ, ਤੇ ਆਪਾਂ ਨੀਚੇ ਚੱਲਦੇ ਆ ਤੇ ਪੂਰੇ ਵਿਸਥਾਰ ਨਾਲ ਆਪਾਂ ਵੀਡੀਓ ਬਣਾਉਂਦੇ ਆ। ਜਿੰਨੀ ਵੀ ਸੰਗਤ ਦਰਬਾਰ ਦੇ ਵਿੱਚ ਆਉਂਦੀ ਆ, ਇਹ ਆ ਮੇਨ ਸੜਕ ਆ ਤੇ ਆ ਮੇਨ ਸੜਕ ਦੇ ਉੱਤੇ ਬਾਬਾ ਜੀ ਦਾ ਦਰਬਾਰ ਬਣਿਆ ਹੋਇਆ ਆ। ਬਹੁਤ ਉੱਚਾ ਤੇ ਸੋਹਣਾ ਦਰਬਾਰ ਬਣਿਆ ਹੋਇਆ ਆ। ਤੇ ਪਹਿਲਾਂ ਆਪਾਂ ਉਹ ਵਿੱਚ ਜਿੱਥੇ ਤਾਰਾਂ ਜਿਹੀਆਂ ਲੱਗੀਆਂ ਹੋਈਆਂ, ਆਪਾਂ ਉੱਥੇ ਖੜੇ ਸੀਗੇ, ਵੀਡੀਓ ਬਣਾਈ ਸੀਗੀ। ਤੇ ਉੱਥੇ ਨੀਚੇ ਰਹਿਣ ਨੂੰ ਵੀ ਬਣਾਇਆ ਹੋਇਆ। ਤੇ ਉਹ ਸਾਹਮਣੇ ਬਿਲਕੁਲ ਤੁਸੀਂ ਦੇਖੋਗੇ ਲੰਗਰ ਹਾਲ ਆ। ਤੇ ਇੱਧਰ Manjeet Bhatti ਵੀ ਲੱਗੇ ਆ। ਚਾਹ, ਸਾਡੀ ਚਾਹ ਦਾ ਰੌਲਾ ਪੈ ਗਿਆ। ਚਾਹ ਮੇਰੀ ਉਹ ਆ, ਉਹ ਵਾਲੀ। ਤੇ ਇੱਧਰ ਬਾਬਾ ਜੀ ਦਾ ਦਰਬਾਰ, ਅੰਦਰੋਂ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਤੇ ਪਹਿਲਾਂ ਤੁਸੀਂ ਬਾਹਰੋਂ ਦਰਸ਼ਨ ਕਰੋ। ਮੇਨ ਸੜਕ ਆ, ਮੇਨ ਸੜਕ ਦੇ ਉੱਤੇ ਦਰਬਾਰ ਬਣਿਆ ਹੋਇਆ ਤੇ ਬਹੁਤ ਉੱਚਾ ਤੇ ਸੋਹਣਾ ਦਰਬਾਰ ਆ।
1433 ਕੀ ਮਾਘ ਸੁਦੀ ਪੰਦਰਾਸ, ਇਉ ਕੀ ਕਲਿਆਣ ਪ੍ਰਗਟੇ ਸ੍ਰੀ ਰਵਿਦਾਸ।
ਸਤਨਾਮ ਸਤਨਾਮ। ਦੀਪ ਰਵਿਦਾਸ। ਬਾਣੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕੀ। ਤੋਹੇ ਮੋਹਿ ਮੋਹਿ ਤੋਹਿ ਅੰਤਰ ਕੈਸਾ, ਕਟਤ ਕਟਤ ਜਲ ਤਰੰਗ ਜੈਸਾ। ਜੋ ਪੈ ਹਮ ਨਾ ਪਾਪ ਅੰਬਰ ਅੰਤਾ ਫਿਰ ਪਾਪ ਨਾਮ ਕੈਸਾ ਹੰਕਾਰ ਰਹਾਉ। ਤੁਮ ਜੋ ਨਾਨਕ ਸੋ ਅੰਤਰ ਜਾਮੀ। ਪ੍ਰਭ ਤੇ ਜਨ ਜਾਣੀ ਜ ਜਨਤੇ ਸੁਆਮੀ, ਸਰੀਰ ਕਰਾਤੇ ਗੁਰੂ ਕੋ ਵਿਚਾਰ ਦੇ ਗੁਰੂ ਰਵਿਦਾਸ ਸਮੁੰਦਰ ਸਮਝਾਵੇ ਕੋ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਹਰ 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 ਹਰੀ ਹਰ ਸਿਮਰਤ ਜਨ ਗੈ ਨਿਸਤਰ ਤਰੀ ਰਹਾਉ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੀ ਗਾਗਰ। ਨਿਮਕ ਨਾਮ ਜੋ ਰੋਤ ਕੇ ਆਇਆ, ਤੋ ਲਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਹਉ ਗੁਰ ਪ੍ਰਸਾਦ ਗਰਭ ਨਹੀਂ ਜਾਤਾ। ਜਪੋ ਜੀ ਸਤਨਾਮ ਸਤਨਾਮ। ਸੁਖ ਸਾਗਰ ਸੁਰ ਤਰ ਚਿੰਤਾਮਨ ਕਾਮਧੇਨੁ ਜਾ ਕੀ ਚਾਰ ਪਦਾਰਥ ਗੰਧੀ ਸਸਤ ਨਵ ਨਿਧ ਬੈਕੁੰਠ ਕੀ ਹਰ ਗੁਣਾ ਜਪੀ ਰਸਨਾ। ਅਵਰ ਸਭ ਤਿਆਗ ਬਚਨ ਰਚਨਾ ਰਹੋ। ਨਾਨਾ ਗਿਆਨ ਪੁਰਾਨ ਵੇਦ ਵੇਦ 34 ਅੱਖਰ ਮਾਹੀ, ਬਿਆਸ ਵਿਚਾਰ ਕਿਉ ਪਰਮਾਰਥ ਰਾਮ ਨਾਮ ਸਿਰ ਨਾਹੀ। ਸਹਿ ਸਮਾਦ ਉਪਾਰ ਤ੍ਰੈ ਪੂਰਨ ਵੱਡੇ ਭਾਗ ਦੇ ਭਾਗੀ। ਕਹਿ ਰਵਿਦਾਸ ਪ੍ਰਗਾਸ ਸਿਰ ਕੇ ਤਰ ਜਨਮ ਮਨ ਮੈਂ ਭਾਗੀ। ਜਪੋ ਜੀ ਸਤਨਾਮ ਸਤਨਾਮ। ਦਰ ਦੇ ਸਭ ਕੋ ਹਸੀ ਐਸੀ ਦਸ਼ਾ ਹਮਾਰੀ, ਅਸ਼ਟ ਦਸ਼ਾ ਸਿੱਧ ਕਰ ਤਲੇ ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡ ਰਾਮ। ਸਗਲ ਜੀ ਸਰਨਾਗਤੀ ਪ੍ਰਭ ਪੂਰਨ ਕਾਮ ਰਹਾਉ। ਜੋ ਤੇਰੀ ਸਰਨਾਗਤਾ ਤੇਰੀ ਨਾਹੀ ਭਾਰ, ਤੂੰ ਜਨੀ ਤੁਮ ਤੇ ਤਰੇ ਆਰਜੋ ਸੰਸਾਰ। ਕਹਿ ਰਵਿਦਾਸ ਅਕਥ ਕਥਾ ਬਹੁ ਕਿਆ ਕਰੀਜੈ, ਜੈਸਾ ਗੁਣ ਤੈਸਾ ਭੀਣੀ ਜੀ। ਮਹਾਂਪੁਰਸ਼ਾਂ ਦੀ ਨਾਮ ਸੇਵਾ ਸਿਮਰਨ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸਤਨਾਮ ਸਤਨਾਮ। ਧੰਨ ਧੰਨ ਸਤਿਗੁਰੂ ਬਾਬਾ ਪਿੱਪਲ ਦਾਸ ਮਹਾਰਾਜ ਜੀ, ਸਤਿਗੁਰੂ ਸਵਾਮੀ ਸਤਿਗੁਰੂ ਦਾਸ ਮਹਾਰਾਜ ਜੀ, ਸਤਿਗੁਰੂ ਸਵਾਮੀ ਹਰੀਦਾਸ ਮਹਾਰਾਜ ਜੀ, ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਜੀ, ਧੰਨ ਧੰਨ ਗੁਰਗੱਦੀ ਤੇ ਬਿਰਾਜਮਾਨ ਸ੍ਰੀ 108 ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ, ਧੰਨ ਧੰਨ ਉਦਾਸੀਆ ਕੌਮ ਦੇ ਅਮਰ ਸ਼ਹੀਦ ਬ੍ਰਹਮਲੀਨ 108 ਸੰਤ ਰਾਮਾਨੰਦ ਜੀ ਮਹਾਰਾਜ, ਪੂਰਨ ਮਹਾਂਪੁਰਸ਼ਾਂ ਦੀ ਨਾਮ ਸੇਵਾ ਸਿਮਰਨ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸਤਨਾਮ ਸਤਨਾਮ। ਸਤਿਗੁਰਾਂ ਦੇ ਪਾਵਨ ਪਵਿੱਤਰ ਜਨਮ ਸਥਾਨ ਮੰਦਰ ਸੀਰ ਗੋਵਰਧਨਪੁਰ Begmpura, ਹਰ ਕੇ ਦਵਾਰ ਹਰ ਕੇ ਨਿਸ਼ਾਨ, ਡੇਰਾ ਸੱਚਖੰਡ ਬੱਲਾਂ ਦੇ ਕੇ ਤੇ ਨਾਮ ਸੇਵਾ ਸਿਮਰਨ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸਤਨਾਮ ਸਤਨਾਮ ਸਤਨਾਮ। ਹਮ ਸਭ ਦੀਨ ਦਿਆਲ ਨ ਤੂੰ ਸਰਬ ਪਤਿਆਰ ਕੈ ਕੀਜੈ ਬਚਨੀ ਤੋਰ ਤੋਰ ਮਨ ਮਾਨੇ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨ ਕੋਲ ਰਹਾਉ। ਬਹੁਤ ਜਨਮ ਵਿਸਰੇ ਡੇਰਾ ਸੰਸਰ ਬੰਦਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਧਰਮੀ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੇ ਰਹਿਨੁਮਾਈ ਹੇਠ ਅਤੇ ਵਿਸ਼ਵ ਭਰ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੇ ਧੂਮਧਾਮ ਸ਼ਰਧਾ ਤੇ ਸਤਿਕਾਰ ਦੇ ਨਾਲ ਆਪ ਜੀ ਕੇ ਜਨਮ ਸਥਾਨ ਮੰਦਰ ਵਿਖੇ ਸੀਰ ਗੋਵਰਧਨਪੁਰ ਵਿਖੇ ਮਨਾਇਆ ਜਾ ਰਿਹਾ। ਸੱਚੇ ਪਾਤਸ਼ਾਹ ਨੇ ਖੁਸ਼ੀਆਂ ਦੇ ਉਪਲਕਸ਼ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਵ ਭਰ ਦੀਆਂ ਸੰਗਤਾਂ ਦੇ ਵੱਲੋਂ ਆਪ ਜੀ ਦੀ ਉਚਾਰਨ ਕੀਤੀ ਹੋਈ ਪਾਵਨ ਪਵਿੱਤਰ। ਪਾਤਸ਼ਾਹ ਕਿਰਪਾ ਕਰੋ, ਇਸ ਵੇਲੇ ਬਾਣੀ ਦੇ 8 ਜਾਪ ਪੂਰਨ ਕਰਨ ਦੀ ਆਪ ਦੇ ਚਰਨਾਂ ਪਾਸੋਂ ਆਗਿਆ ਮੰਗਦੇ ਹਾਂ। ਚਰਨਾਂ ਦੇ ਵਿੱਚ ਸੱਚੇ ਪਾਤਸ਼ਾਹ ਪਾਠੀ ਸਾਹਿਬਾਨ ਹਾਜ਼ਰ ਨੇ, ਬਾਣੀ ਪੜ੍ਹਨ ਦਾ ਬਲ ਬਖਸ਼ਿਸ਼ ਕਰਨਾ, ਕਿਰਪਾ ਕਰਨੀ। ਸਾਰਾ ਹੀ ਸਮਾਗਮ ਪਾਤਸ਼ਾਹ ਖੁਸ਼ੀਆਂ ਭਰਿਆ ਬਤੀਤ ਕਰਾਉਣਾ, ਸੇਵਾਦਾਰਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਣਾ, ਸਰੋਤਿਆਂ ਨੂੰ ਸਰੋਤ ਬਖਸ਼ਿਸ਼ ਕਰਨੀ। ਕਰੋ ਕਿਰਪਾ, ਇਸ ਵੇਲੇ ਆਗਿਆ ਬਖਸ਼ੋ। ਸੇ ਸੱਜਣ ਸੰਤ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਸਤਿਗੁਰੂ ਦਾਸ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਬਲ ਭੇਖ ਭਗਵਾਨ ਕੀ ਜੈ। ਜੈ ਗੁਰਦੇਵ।
ਦਾਸ ਗੁਰ ਸਰਵਣ ਦਾਸ ਹਰੀ ਦਾਸ ਗੁਰ ਢੋਈ, ਸੋ ਹਮਰੇ ਰਖਿਆ ਕਰੇ ਬਿਗਨ ਨ ਲਾਗੇ ਕੋਈ। ਧੰਨ ਧੰਨ ਸਤਿਗੁਰੂ ਗੁਰ ਕੀ।
ਚੱਲਦੇ ਚਲੋ, ਚੱਲਦੇ ਚਲੋ ਜੀ, ਜਿਨ੍ਹਾਂ ਨੇ ਦਰਸ਼ਨ ਕਰ ਲਏ, ਚੱਲਦੇ ਚਲੋ ਜੀ।
ਪਹਿਲਾਂ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾਈਆਂ ਸੀਗੀਆਂ, ਹੁਣ ਤੁਹਾਨੂੰ ਬਾਹਰ ਦਾ ਨਜ਼ਾਰਾ ਦਿਖਾਉਂਦੇ ਆ। ਦੇਖੋ ਕਿੰਨਾ ਸੁੰਦਰ ਜਿਹੜਾ ਆ ਮੰਦਿਰ ਆ ਸਜਾਇਆ ਹੋਇਆ ਸਤਿਗੁਰੂ ਰਵਿਦਾਸ ਜੀ ਦਾ, ਮਹਾਰਾਜ ਜੀ ਦਾ, ਤੇ ਬਹੁਤ ਹੀ ਸੁੰਦਰ ਲਾਈਟਿੰਗ ਆ। ਸਾਹਮਣੇ ਲੰਗਰ ਹਾਲ ਤੇ ਇੱਧਰ ਸਾਹਮਣੇ ਜਿਹੜਾ ਮੇਨ ਮੰਦਿਰ ਆ ਤੇ ਆ Imli ਦਾ ਰੁੱਖ ਆ ਤੇ ਆ ਹੈਗਾ ਮੇਨ ਲੰਗਰ ਹਾਲ। ਆਓ ਅੱਗੇ ਵੀ ਤੁਹਾਨੂੰ ਦਰਸ਼ਨ ਕਰਾਉਨੇ ਆ।
ਲੋ ਸਤਿ ਸ੍ਰੀ ਅਕਾਲ ਜੀ। ਜਿਹੜਾ ਗੇਟ ਦੇਖਿਆ ਤੁਸੀਂ, ਆਪਾਂ ਇੱਥੋਂ ਐਂਟਰ ਹੋਏ ਆ ਤੇ ਆ ਇਹਨਾਂ ਨੇ ਸਰਾਂ ਬਣਾਈ ਆ ਨਵੀਂ, ਤੇ ਇੱਧਰ ਹੈਗਾ ਲੰਗਰ ਹਾਲ, ਲੰਗਰ ਹਾਲ ਉੱਧਰ ਵੀ ਹੈਗਾ ਆ, ਤੇ ਇੱਧਰ ਸੰਗਤ ਦੇ ਠਹਿਰਨੇ ਵਾਸਤੇ ਤੇ ਲੰਗਰ ਦਾ ਪ੍ਰਬੰਧ ਆ। ਤੇ ਆਹ ਸਰਾਂ ਬਣਾਈ ਆ। ਸੇਵਾਦਾਰ ਕੰਟਰੋਲ ਰੂਮ ਆ, ਸਾਹਮਣੇ ਵਾਸ਼ਰੂਮ ਨੇ, ਤੇ ਇੱਧਰ ਲੰਗਰ ਹਾਲ ਆ, ਲੇਡੀਜ਼ ਦਾ ਅਲੱਗ ਤੇ ਜੈਂਟਸ ਦਾ ਅਲੱਗ। ਸਾਹਮਣੇ ਸਰਾਵਾਂ ਬਣੀਆਂ ਹੋਈਆਂ ਨੇ। ਇੱਧਰ ਲੰਗਰ ਤਿਆਰ ਹੁੰਦਾ, ਬੀਬੀਆਂ ਲੱਗੀਆਂ ਹੋਈਆਂ ਨੇ ਦਾਲ ਸਬਜ਼ੀ ਕੱਟਣ, ਤੇ ਆਹ ਆ ਗਏ ਪ੍ਰਸ਼ਾਦੇ।
ਇਹੀ ਹੁਣ ਲੰਗਰ ਅੱਗੇ ਵਰਤਾਇਆ ਜਾਊਗਾ।
ਬਹੁਤ ਵੱਡੇ ਪੱਧਰ ਤੇ ਜਿਹੜੇ ਆ ਲੰਗਰ ਦੇ ਤੇ ਰਹਿਣ ਦੇ ਪ੍ਰਬੰਧ ਕੀਤੇ ਗਏ ਨੇ। ਤੁਸੀਂ ਆਹ ਲੰਗਰ ਹਾਲ ਦੇਖੋ ਕਿੱਡਾ ਵੱਡਾ ਆ। ਇਹਦੇ ਨਾਲ ਦੇ ਦੋ ਲੰਗਰ ਹਾਲ ਨੇ, ਇੱਕ ਭਾਈਆਂ ਵਾਸਤੇ ਤੇ ਇੱਕ ਬੀਬੀਆਂ ਵਾਸਤੇ। ਤੇ ਸਭ ਨਾਲੋਂ ਬੜੀ ਗੱਲ ਆ ਸਹੂਲਤ, ਮਤਲਬ ਐਡੇ ਬੜੇ ਮੇਲੇ ਦਾ ਪ੍ਰਬੰਧ ਕਰਨਾ ਤੇ ਉਹਨੂੰ ਸੁਚਾਰੂ ਢੰਗ ਨਾਲ ਚਲਾਉਣਾ ਬਹੁਤ ਵੱਡੀ ਗੱਲ ਆ। ਤੇ ਲੰਗਰ ਹਾਲ ਦੇਖੋ ਤੇ ਕਿੰਨਾ ਮੇਨਟੇਨ ਕਰਕੇ ਰੱਖਿਆ ਹੋਇਆ ਆ। ਜਿਹੜੇ ਬਜ਼ੁਰਗ ਨੇ ਉਹਨਾਂ ਵਾਸਤੇ ਟੇਬਲ ਲੱਗੇ ਹੋਏ ਆ, ਤੇ ਬਾਕੀ ਜਿਹੜੇ ਆ ਪੰਗਤ ਵਿੱਚ ਬਹਿ ਕੇ ਪ੍ਰਸ਼ਾਦਾ ਛਕਦੇ ਆ। ਪਹਿਲਾਂ ਤੁਹਾਨੂੰ ਦਿਖਾਇਆ ਲੰਗਰ ਹਾਲ, ਤੇ ਹੁਣ ਆਪਾਂ ਚੱਲਦੇ ਆ ਰਸੋਈ ਵੱਲ, ਵੀ ਜਿੱਥੇ ਲੰਗਰ ਤਿਆਰ ਹੁੰਦਾ ਆ ਤੇ ਲੰਗਰ ਹਾਲ ਦੇ ਵਿੱਚ ਭੇਜਿਆ ਜਾਂਦਾ ਆ। ਇੱਧਰ ਇਹ ਸਾਰਾ ਲੰਗਰ ਤਿਆਰ ਹੁੰਦਾ। ਇੱਧਰ ਅਲੱਗ-ਅਲੱਗ ਤਰ੍ਹਾਂ ਦੀਆਂ ਮਠਾਈਆਂ, ਖੁਰਮੇ, ਮੱਠੀਆਂ, ਅਲੱਗ-ਅਲੱਗ ਤਰ੍ਹਾਂ ਦੀਆਂ ਮਠਾਈਆਂ ਬਣਾਈਆਂ ਜਾ ਰਹੀਆਂ ਨੇ, ਜਿਹੜੀਆਂ ਗੁਰਪੁਰਬ ਵਾਲੇ ਦਿਨ ਸੰਗਤਾਂ ਨੂੰ ਵਰਤਾਈਆਂ ਜਾਣਗੀਆਂ। ਸਾਰਾ ਲੰਗਰ ਤਿਆਰ ਹੋ ਰਿਹਾ ਆ ਤੇ।